ਮੈਨੂੰ ਲੈਂਗੁਏਜਿਸ 'ਚ ਇੰਟਰਸਟ ਇਸ ਲਈ ਪਿਆ ਸੀ, ਜਦੋਂ ਕੋਵਿਡ ਦਾ ਟਾਈਮ ਆਇਆ ਸੀ, ਉਦੋਂ ਲੋਕਡਾਊਨ ਲੱਗ ਗਿਆ ਸੀ ਅਤੇ ਸਾਡੇ ਸਾਰਿਆਂ ਕੋਲ ਬਹੁਤ ਫਰੀ ਟਾਈਮ ਸੀ ਅਤੇ ਆਪਣੇ ਫਰੀ ਟਾਈਮ ਨੂੰ ਕੰਜ਼ਿਊਮ ਕਰਨ ਵਾਸਤੇ ਮੈਂ ਲੈਂਗੁਏਜਿਸ ਸਿੱਖਣੀਆਂ ਸਟਾਰਟ ਕੀਤੀਆਂ ਅਤੇ ਸਭ ਤੋਂ ਪਹਿਲੇ ਮੈਂ ਕੋਰੀਅਨ ਸਿੱਖੀ ਸੀ ਅਤੇ ਮੈਨੂੰ ਕੋਰੀਅਨ ਸਿੱਖਣ 'ਚ ਇੰਟਰਸਟ ਇਸ ਕਾਰਨ ਆਇਆ ਕਿਉਂਕਿ ਮੈਂ ਕੋਰੀਅਨ ਮਿਊਜ਼ਿਕ ਸੁਣਦੀ ਸੀ ਅਤੇ ਮੇਰੇ ਕੁਛ ਕੋਰੀਅਨ ਦੋਸਤ ਵੀ ਹੈਗੇ ਸੀ। ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਮੈਂ ਕੋਰੀਅਨ ਸਿੱਖੀ ਅਤੇ ਫਿਰ ਕੋਰੀਅਨ ਸਿੱਖਣ ਤੋਂ ਬਾਅਦ ਮੈਨੂੰ ਫਿਰ ਫਰੈਂਚ 'ਚ ਇੰਟਰਸਟ ਲੱਗ ਗਿਆ ਅਤੇ ਮੈਂ ਫਰੈਂਚ ਵੀ ਸਿੱਖੀ। ਉਹ ਤੋਂ ਬਾਅਦ ਫਿਰ ਲੈਂਗੁਏਜਿਸ ਸਿੱਖਦੇ ਸਿੱਖਦੇ ਮੇਰਾ ਇੰਟਰਸਟ ਇੱਕ ਪੈਸ਼ਨ ਬਣ ਗਿਆ ਅਤੇ ਉਹ ਮੈਂ ਪੈਸ਼ਨ ਨੂੰ ਹੁਣ ਅਜੇ ਵੀ ਰਿਜ਼ਿਊਮ ਕਰਨ ਦੀ ਹਾਂ, ਜਿੱਦਾਂ ਬਾਕੀ ਲੈਂਗੁਏਜਿਸ ਸਿੱਖਣ ਵਾਸਤੇ। ਜਿੱਦਾਂ ਮੈਨੂੰ ਚਾਰ ਲੈਂਗੁਏਜਿਸ 'ਚ ਮੇਰੇ ਕੋਲ ਸਰਟੀਫਿਕੇਟਸ ਆ ਅਤੇ ਬਾਕੀ ਸੱਤ ਲੈਂਗੁਏਜਿਸ ਮੈਂ ਬੋਲ ਸਕਦੀ ਹਾਂ।
ਕਿੰਨਾ ਸਮਾਂ ਲੱਗਾ ਪਹਿਲੀ ਲੈਂਗੁਏਜ ਸਿੱਖਣ ਨੂੰ ਤੇ ਇੱਕ ਲੋਕਡਾਊਨ ਵਿੱਚ ਕਿਹੜੀ ਕਿਹੜੀ ਲੈਂਗੁਏਜ ਸਿੱਖੀ ਸੀਗੀ?
ਪਹਿਲੀ ਕੋਰੀਅਨ ਸਿੱਖਣ ਨੂੰ ਮੈਨੂੰ ਚਾਰ ਪੰਜ ਮਹੀਨੇ ਲੱਗ ਗਏ ਸੀ, ਜਿੱਦਾਂ ਮੈਂ ਦਿਨ ਦੇ ਛੇ ਛੇ ਘੰਟੇ, ਸੱਤ ਸੱਤ ਘੰਟੇ ਉਹਨੂੰ ਸਿੱਖਣ ਨੂੰ ਲਾਉਂਦੀ ਸੀ ਅਤੇ ਲੋਕਡਾਊਨ ਦੇ ਵਿੱਚ ਮੈਂ ਦੋ ਹੀ ਲੈਂਗੁਏਜਿਸ ਸਿੱਖ ਪਾਈ ਸੀ, ਇੱਕ ਕੋਰੀਅਨ ਅਤੇ ਇੱਕ ਫਰੈਂਚ।
ਉਸ ਤੋਂ ਬਾਅਦ ਕਿਹੜੀ ਕਿਹੜੀ ਭਾਸ਼ਾਵਾਂ ਸਿੱਖੀਆਂ?
ਉਹ ਤੋਂ ਬਾਅਦ ਮੈਂ ਜੈਪਨੀਜ਼ ਸਿੱਖੀ, ਜਰਮਨ ਸਿੱਖੀ, ਸਪੈਨਿਸ਼ ਸਿੱਖੀ, ਫਿਰ ਮੈਂ ਚਾਈਨੀਜ਼ ਵੀ ਸਿੱਖੀ ਸੀ, ਬੇਸਿਕਸ ਵਗੈਰਾ ਉਹਦੇ।
ਜੇ ਹਿੰਦੀ ਪੰਜਾਬੀ ਨੂੰ ਮਿਲਾ ਕੇ ਕੁੱਲ ਭਾਸ਼ਾਵਾਂ ਦੀ ਗੱਲ ਕੀਤੀ ਜਾਏ ਤਾਂ ਕਿੰਨੀਆਂ ਭਾਸ਼ਾਵਾਂ ਦਾ ਗਿਆਨ ਹੈਗਾ ਤੁਹਾਨੂੰ?
ਮੈਨੂੰ ਦਸ ਭਾਸ਼ਾਵਾਂ ਦਾ ਗਿਆਨ ਹੈਗਾ, ਜੇ ਉਹਨਾਂ ਨੂੰ ਹਿੰਦੀ, ਪੰਜਾਬੀ, ਇੰਗਲਿਸ਼ ਨੂੰ ਐਡ ਕਰੀਏ।
ਕੋਰੀਆ ਵਿੱਚ ਜਿਹੜਾ ਉਹ ਤੁਹਾਡਾ ਤੁਹਾਡਾ ਹੋਇਆ ਟੈਸਟ ਹੋਇਆ ਸੀ, ਕਿੱਥੇ ਹੋਇਆ ਸੀ ਤੇ ਕੌਣ ਕੌਣ ਆਇਆ ਸੀ ਉਦੋਂ, ਕਿੰਨੇ ਕਿੰਨੇ ਪਾਰਟੀਸਪੇਟ ਕੀਤਾ?
ਜਿਹੜਾ ਮੇਰਾ ਕੋਰੀਆ 'ਚ ਐਗਜ਼ਾਮ ਹੋਇਆ ਸੀ, ਉਹ ਦਿੱਲੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਹੋਇਆ ਸੀ ਅਤੇ ਦਿੱਲੀ 'ਚ ਉਹਦੇ ਸਾਢੇ ਸੱਤ ਸੌ ਸੀਟ ਸੀ ਅਤੇ ਪੂਰੇ ਇੰਡੀਆ 'ਚ ਸਿਰਫ ਹਜ਼ਾਰ ਸੀਟ ਸੀ।
Punjab 'ਚ ਪਾਰਟੀਸਪੇਟ ਤੁਸੀਂ ਕੀਤਾ ਇਕੱਲੇ ਨੇ?
ਹਾਂਜੀ, ਗੁਰਦਾਸਪੁਰ 'ਚ ਤਾਂ ਮੈਂ ਹੀ ਜੇ ਅਤੇ ਉੱਥੇ ਬਾਕੀ ਸਟੇਟਸ ਦੇ ਵੀ ਲੋਕ ਆਏ, ਜਿੱਦਾਂ ਉੱਤਰਾਖੰਡ, ਉੱਤਰ ਪ੍ਰਦੇਸ਼, ਬਾਕੀ ਸਟੇਟਸ ਜਿਹੜੀ ਦਿੱਲੀ ਦੇ ਨਾਲ ਲੱਗਦੀ ਆ ਅਤੇ ਫੋਰ ਜੇ ਆਪਾਂ ਗੈਸ ਕਰੀਏ ਤਾਂ Punjab 'ਚੋਂ ਸਿਰਫ ਮੈਂ ਹੀ ਸੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੇ ਕਿੱਥੇ ਸਟੱਡੀ ਕਰ ਰਹੇ ਹੋ ਇਸ ਵਕਤ?
ਮੈਂ ਕੈਲੇਡੋਨੀਅਨ ਇੰਟਰਨੈਸ਼ਨਲ ਸਕੂਲ ਪਠਾਨਕੋਟ ਪੜ੍ਹਦੀ ਹਾਂ ਅਤੇ ਮੈਂ ਟੈਂਨਥ ਕਲਾਸ 'ਚ ਹਾਂ ਜੀ।
ਗੋਲ ਕੀ ਹੈਗਾ ਆਪਣਾ?
ਮੇਰਾ ਗੋਲ ਇਹ ਹੈ ਕਿ ਜਿੱਦਾਂ ਹੁਣ ਇੰਟਰਸਟ ਮੇਰਾ ਪੈਸ਼ਨ ਬਣ ਗਿਆ ਅਤੇ ਮੈਂ ਇੱਕ ਐਮਬੈਸੀ 'ਚ ਟਰਾਂਸਲੇਟਰ ਲੱਗਣਾ।
ਕੀ ਕਾਰਨ ਮੰਨਦੇ ਹੋ, ਕਿਉਂ?
ਕਿਉਂਕਿ ਪਹਿਲੇ ਸਿਰਫ ਇੰਟਰਸਟ ਹੀ ਅਤੇ ਇੰਟਰਸਟ ਐਜ਼ ਆ ਹੋਬੀ ਸੀ ਕਿ ਹੋਬੀ ਆ, ਉਹਨੂੰ ਨਾਲ ਨਾਲ ਕੰਟੀਨਿਊ ਕਰਾਂਗੇ, ਪਰ ਸਿੱਖਦੇ ਸਿੱਖਦੇ ਮੇਰਾ ਪੈਸ਼ਨ ਬਣ ਗਿਆ ਕਿ ਇਹ ਚੀਜ਼ 'ਚ ਮੈਂ ਵਧੀਆ, ਇਹ ਚੀਜ਼ 'ਚ ਮੈਂ ਕਰ ਸਕਦੀ ਹਾਂ ਅਤੇ ਪੈਸ਼ਨ ਨੂੰ ਅੱਗੇ ਕੰਟੀਨਿਊ ਕਰਨ ਵਾਸਤੇ ਮੇਰਾ ਏਮ ਟਰਾਂਸਲੇਟਰ ਬਣ ਗਿਆ।
ਗੋਲ ਨੂੰ ਅਚੀਵ ਕਰਨ ਵਾਸਤੇ ਕਿਸ ਤਰ੍ਹਾਂ ਤਿਆਰੀ ਚੱਲ ਰਹੀ ਹੈ ਹੁਣ?
ਮੇਰੀ ਤਿਆਰੀ ਇਹ ਚੱਲ ਰਹੀ ਹੈ, ਜਿੱਦਾਂ ਹੁਣ ਮੈਨੂੰ ਔਨਲਾਈਨ ਕੋਰਸਿਸ ਕਰਨੀ ਪਈਆਂ, ਲੈਕਚਰਸ ਲੈਂਦੀ ਪਈ ਹਾਂ, ਸਰਟੀਫਿਕੇਟਸ ਮਿਲਦੇ ਪਏ ਆ ਅਤੇ ਅੱਗੇ ਹੁਣ ਮੈਂ ਜਿੱਦਾਂ ਕਾਲਜ 'ਚ ਜਾ ਕੇ ਉਹਨਾਂ ਦੀ ਡਿਗਰੀਜ਼ ਕਰਾਂਗੀ ਅਤੇ ਇਹ ਮੇਰਾ ਅਜੇ ਪਲੈਨ ਹੈ। ਘਰਦਿਆਂ ਦੀ ਬਹੁਤ ਸਪੋਰਟ ਹੈ ਇਹ 'ਚ, ਜਿੱਦਾਂ ਮੇਰੇ ਪੇਰੈਂਟਸ ਦੀ ਬਹੁਤ ਸਪੋਰਟ ਹੈ, ਉਹ ਮੇਰੇ ਇਹਨਾਂ ਦੀ ਮਤਲਬ ਇੱਕ ਮੈਨੂੰ ਸਪੋਰਟ ਕਰਦੇ ਆ, ਮੇਰੇ ਪੈਸ਼ਨ 'ਚ ਸਪੋਰਟ ਕਰਦੇ, ਕਦੀ ਮੈਨੂੰ ਰੋਕਿਆ ਨਹੀਂ ਕਿ ਤੂੰ ਇਹ ਨਹੀਂ ਕਰਨਾ, ਤੂੰ ਉਹ ਵਾਲੀ ਲੈਂਗੁਏਜਸ ਨਹੀਂ ਕਰਨੀ। ਉਹ ਹਰੇਕ 'ਚ ਸਪੋਰਟ ਕਰਦੇ ਨੇ ਅਤੇ ਉਹਨਾਂ ਦੇ ਸਿਰ 'ਤੇ ਹੀ ਇਹ ਸਾਰਾ ਕੁਛ ਹੁੰਦਾ ਪਿਆ।
ਕਦੀ ਘਰ ਦੇ ਜਾਂ ਮੰਮੀ ਪਾਪਾ ਨੇ ਕਹਿ ਨਹੀਂ ਹੈਗਾ ਵੀ ਤੂੰ ਕੀ ਬੋਲਦੀ ਰਹਿੰਦੀ ਚਾਈਨੀਜ਼ ਵਿੱਚ, ਸਾਨੂੰ ਸਮਝ ਤੇ ਆਉਂਦੀ ਨਹੀਂ?
ਉਹਨਾਂ ਨੂੰ ਤਾਂ ਅਜੇ ਮਤਲਬ ਸਮਝ ਨਹੀਂ ਆਉਂਦੀ ਮੈਂ ਕੀ ਕੀ ਬੋਲਦੀ ਹਾਂ, ਪਰ ਉਹਨਾਂ ਨੇ ਕਦੀ ਮਤਲਬ ਡਾਂਟਿਆ ਵਗੈਰਾ ਨਹੀਂ, ਮਜ਼ਾਕ ਵਗੈਰਾ ਜ਼ਰੂਰ ਕੀਤਾ।
ਅਜਨੀਤ ਜਦੋਂ ਸੈਵਨਥ ਸਿਕਸਥ ਕਲਾਸ ਵਿੱਚ ਪੜ੍ਹਦੀ ਸੀਗੀ, ਉਦੋਂ ਇਹਨੂੰ ਥੋੜ੍ਹਾ ਥੋੜ੍ਹਾ ਆਪਣਾ ਕੋਰੀਅਨ ਮਿਊਜ਼ਿਕ ਵੱਲ ਧਿਆਨ ਜਾਣਾ ਸ਼ੁਰੂ ਕੀਤਾ। ਫਿਰ ਇਹਨੇ ਕੋਰੀਅਨ ਸਿੱਖਣੀ ਸ਼ੁਰੂ ਕਰਤੀ। ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਾ ਕਿ ਇਹਦਾ ਕੋਰੀਅਨ ਲੈਂਗੁਏਜ ਵਿੱਚ ਇੰਟਰਸਟ ਚੱਲ ਗਿਆ, ਫਿਰ ਇਹਨੂੰ ਮੈਂ ਕਿਹਾ ਕਿਉਂ ਨਾ ਤੂੰ ਆਪਣੀ ਲੈਂਗੁਏਜ ਪਰਸੂ ਕਰ। ਫਿਰ ਔਨਲਾਈਨ ਇਹਦੇ ਪੇਪਰ ਦਵਾਏ। ਫਿਰ ਜਦੋਂ ਇਹਨੂੰ ਉਹ 'ਚੋਂ ਕੋਨਫੀਡੈਂਸ ਮਿਲਿਆ, ਫਿਰ ਹੋਰ ਲੈਂਗੁਏਜ ਫਰੈਂਚ ਵੱਲ ਗਈ, ਫਿਰ ਜਰਮਨ, ਫਿਰ ਜੈਪਨੀਜ਼, ਇੱਦਾਂ ਹੀ ਕਰਦੇ ਕਰਦੇ ਉਹਨੂੰ ਥੋੜ੍ਹਾ ਹੋਰ ਬਾਕੀ ਲੈਂਗੁਏਜ ਵੱਲ ਇਹਦਾ ਧਿਆਨ ਗਿਆ ਅਤੇ ਚਾਰ ਲੈਂਗੁਏਜ 'ਚ ਇਹਨੇ ਸਰਟੀਫਿਕੇਟ ਲਏ ਆ ਅਤੇ ਤਿੰਨ ਲੈਂਗੁਏਜ ਵੈਸੇ ਬੋਲ ਲੈਂਦੀ ਹੈ, ਕਿਉਂਕਿ ਟਾਈਮ ਨਹੀਂ ਮਿਲਿਆ। ਉਸ ਤੋਂ ਬਾਅਦ ਸਟੱਡੀ ਸਟਾਰਟ ਹੋ ਗਈਆਂ। ਇਹ ਸਾਰਾ ਕੁਛ ਲੋਕਡਾਊਨ ਦੇ ਵਿੱਚ ਹੀ ਇਹਦੇ ਨਾਲ ਸਪੋਰਟ ਆਪਾਂ ਕੀਤੀ ਅਤੇ ਹੁਣ ਅੱਗੇ ਹੋਰ ਵੀ ਲੈਂਗੁਏਜ ਕਰੇਗੀ ਇਹ।
ਤੁਸੀਂ ਕਦੀ ਸਿੱਖਣ ਦੀ ਕੋਸ਼ਿਸ਼ ਕੀਤੀ ਬੇਟੀ ਕੋਲ?
ਮੈਂ ਲਾਗੇ ਬੈਠਦਾ ਜ਼ਰੂਰ ਹੁੰਦਾ ਸੀਗਾ, ਕਰਦਾ ਸੀਗਾ, ਮਗਰ ਮੈਨੂੰ ਮਿਊਜ਼ਿਕ ਪਸੰਦ ਆਉਂਦਾ, ਕੋਰੀਅਨ ਮਿਊਜ਼ਿਕ, ਮਗਰ ਮੈਨੂੰ ਪਤਾ ਨਹੀਂ ਲੱਗਦਾ ਕਿ ਬੋਲਦੇ ਕੀ ਆ, ਉਹ ਮੈਨੂੰ ਨਹੀਂ ਪਤਾ ਜੇ।
ਕਦੀ ਪੁੱਛਿਆ ਹੋਇਆ ਵੀ ਇਹ ਦੱਸੋ ਸਹੀ ਬੇਟਾ, ਬੋਲਦੇ ਕੀ ਨੇ?
ਹਾਂ, ਮੈਂ ਪੁੱਛਦਾ ਰਹਿੰਦਾ ਕਿ ਬੋਲਦੇ ਕੀ ਆ, ਇਹ ਦੱਸਦੀ ਰਹਿੰਦੀ ਕਿ ਇਸ ਤਰ੍ਹਾਂ ਬੋਲਦੇ, ਇਹ ਬੋਲਦੇ, ਮਗਰ ਮੈਂ ਸਾਨੂੰ ਨਹੀਂ, ਸਾਨੂੰ ਬਸ ਉਹ ਜਿਹੜਾ ਜਿਹੜੇ ਬਣਾਉਂਦੇ ਨੇ ਅਲਫਾਬੈਟ, ਉਹ ਮੈਨੂੰ ਆਉਂ ਲੱਗਦੇ ਪਤਾ ਨਹੀਂ ਕੀੜੇ ਮਕੌੜੇ ਜਿਹੇ, ਪਤਾ ਨਹੀਂ ਕੀ ਬਣਾ ਦਿੰਦੇ ਆ, ਅਤੇ ਉਹਦਾ ਨਹੀਂ ਇੰਨਾ ਜ਼ਿਆਦਾ ਪਤਾ ਲੱਗਦਾ।
ਹੁਣ ਬੇਟੀ ਕੀ ਕਹਿੰਦੀ ਹੈ, ਕੀ ਬਣਨਾ ਚਾਹੁੰਦੀ ਹੈ?
ਬੇਟੀ ਦਾ ਬਸ ਇਹੀ ਹੈ ਕਿ ਪਹਿਲੇ ਤਾਂ ਇਹਨੇ ਹੁਣ ਟੈਂਥ ਦੇ ਵਿੱਚ ਉਹਦਾ ਕੋਰੀਅਨ ਟੋਪਿਕ ਦਾ ਪੇਪਰ ਦਿੱਤਾ, ਹੁਣ ਫਰੈਂਚ ਦੀ ਫਿਰ ਦੇਗਾ, ਏ ਟੂ ਲੈਵਲ ਦੇਗੀ। ਫਿਰ ਪਲੱਸ ਟੂ ਤੋਂ ਬਾਅਦ ਇਹ ਟੋਪਿਕ ਦਾ ਹਾਈਅਰ ਵਰਜ਼ਨ ਟੋਪਿਕ ਟੂ ਹੁੰਦਾ, ਉਹ ਦੇਗੀ ਅਤੇ ਫਰੈਂਚ ਦਾ ਬੀ ਟੂ ਲੈਵਲ ਦੇਗੀ। ਉਸ ਤੋਂ ਬਾਅਦ ਕਹਿੰਦੀ ਕਿ ਮੈਂ ਤਿੰਨ ਡਿਗਰੀਆਂ ਇਕੱਠੀਆਂ ਕਰਨੀਆਂ ਆਪਣੀਆਂ, ਫਰੈਂਚ ਦੀ ਗ੍ਰੈਜੂਏਸ਼ਨ, ਕੋਰੀਅਨ ਦੀ ਅਤੇ ਇੰਗਲਿਸ਼ ਓਨਰ, ਅਤੇ ਉਸ ਤੋਂ ਬਾਅਦ ਕਹਿੰਦੀ ਮੈਂ ਟਰਾਂਸਲੇਟਰ ਐਮਬੈਸੀ 'ਚ ਲੱਗਣਾ।
ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ ਘਰ ਦੀ?
ਹਾਂ, ਮਤਲਬ ਕਿ ਵਧੀਆ, ਜਦੋਂ ਬੱਚਾ ਪੜ੍ਹਦਾ ਹੋਵੇ ਤਾਂ ਫਿਰ ਮਾਂ ਪਿਓ ਨੂੰ ਸਪੋਰਟ ਕਰਨੀ ਚਾਹੀਦੀ ਆ ਉਹਨੂੰ, ਮਤਲਬ ਕਿ ਉਹਨੂੰ ਹੌਸਲਾ ਅਫਜਾਈ ਕਰਨੀ ਚਾਹੀਦੀ ਆ ਜੋ ਮੰਗਦੀ ਆ। ਚਲੋ ਮੈਂ ਅਰਨਿੰਗ ਹੈਂਡ ਆਪਣਾ ਸਿੰਗਲ ਅਰਨਿੰਗ ਹੈਂਡ ਆ, ਇਹਦੇ ਮਦਰ ਹਾਊਸ ਵਾਈਫ ਆ, ਫਿਰ ਵੀ ਜੋ ਬੱਚਾ ਡਿਮਾਂਡ ਕਰਦਾ ਸਾਨੂੰ ਪੂਰੀਆਂ ਕਰਨੀਆਂ ਪੈਂਦੀਆਂ ਅਤੇ ਕਰਨੀਆਂ ਚਾਹੀਦੀਆਂ, ਕਿਉਂਕਿ ਜੇ ਬੱਚਾ ਇੰਟਰਸਟ ਲੈਂਦਾ ਸਟੱਡੀ 'ਚ ਤਾਂ ਸਾਨੂੰ ਵੀ ਨਾਲ ਉਹਦੇ ਪੂਰੀ ਸਪੋਰਟ ਕਰਨੀ ਚਾਹੀਦੀ।
ਲੋਕਡਾਊਨ ਵਿੱਚ ਹੀ ਇਹਨੂੰ ਇੰਟਰਸਟ ਲੱਗਾ ਪਿਆ ਸੀਗਾ ਇਹਦੇ ਵਿੱਚ ਕੋਰੀਅਨ ਵਗੈਰਾ ਸਾਰੀ ਲੈਂਗੁਏਜ ਸਿੱਖਣ 'ਚ, ਅਤੇ ਮੈਨੂੰ ਜੋ ਬੇਟੀ ਨੇ ਪ੍ਰਾਊਡ ਮਹਿਸੂਸ ਕਰਾਇਆ ਹੈ, ਮੈਂ ਉਸ ਤੋਂ ਵੱਧ ਵੀ ਇਹਦੀ ਥੈਂਕਫੁਲ ਹਾਂ ਕਿ ਇਹਨੇ ਸਾਨੂੰ ਇੰਨਾ ਪ੍ਰਾਊਡ ਮਹਿਸੂਸ ਕਰਾਇਆ। ਅਤੇ ਥੈਂਕਫੁਲ ਇਸ ਲਈ ਵੀ ਹਾਂ ਕਿ ਇਹਨੇ ਇੱਕ ਬਹੁਤ ਯੂਨੀਕ ਮਤਲਬ ਆਪਣਾ ਕਰੀਅਰ ਓਪਰਚੁਨਿਟੀ ਚੁਣੀ ਹੈ ਔਰ ਆਪਣੀ ਜਨਰੇਸ਼ਨ ਵਾਸਤੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਉਹ ਵੀ ਇੱਕ ਆਪਣੇ ਮਤਲਬ ਜੋ ਏਮ ਹੁੰਦੇ ਨੇ ਰੈਗੂਲਰ ਉਹਨਾਂ ਦੇ ਕਿ ਅਸੀਂ ਆਫਿਸਰ ਲਾਈਨ 'ਚ ਜਾਣਾ ਹੈ ਜਾਂ ਡਾਕਟਰ ਬਣਨਾ, ਇੰਜੀਨੀਅਰ ਬਣਨਾ, ਇਹ ਇੱਕ ਯੂਨੀਕ, ਇੱਕ ਡਿਫਰੈਂਟ ਵੇ ਹੈ ਕਿ ਮਤਲਬ ਬੱਚਿਆਂ ਨੂੰ ਇੱਕ ਇਹਨੇ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ ਅਤੇ ਮੈਂ ਇਸ ਲਈ ਇਹਦੀ ਥੈਂਕਫੁਲ ਵੀ ਹਾਂ ਅਤੇ ਬਹੁਤ ਪ੍ਰਾਊਡ ਹਾਂ। ਮਤਲਬ ਇਹ ਸੁਣਦੀ ਹੈ, ਸਿੱਖਦੀ ਹੈ ਅਤੇ ਇੰਟਰਸਟ ਮੈਨੂੰ ਨਹੀਂ ਹੋਇਆ, ਬਟ ਹਾਂ ਖੁਸ਼ੀ ਜ਼ਰੂਰ ਹੁੰਦੀ ਹੈ ਕਿ ਬੱਚਾ ਇਹ ਚੀਜ਼ ਮਤਲਬ ਕਰ ਰਿਹਾ ਹੈ, ਅੱਗੇ ਵੱਧ ਰਿਹਾ ਹੈ ਅਤੇ ਇਸ ਵਿੱਚ ਮੈਂ ਮਤਲਬ ਖੁਸ਼ ਹੁੰਦੀ ਹਾਂ ਬੱਚੇ ਵੱਲ ਦੇਖ ਕੇ, ਅਤੇ ਅੱਜ ਜੋ ਇਹਨੇ ਸਾਨੂੰ ਪ੍ਰਾਊਡ ਫੀਲ ਕਰਾਇਆ ਅਤੇ ਉਹਦੇ ਵਾਸਤੇ ਰੀਅਲੀ ਇੱਕ ਬਿਗ ਥੈਂਕਫੁਲ ਹਾਂ ਆਪਣੇ ਬੱਚੇ ਦੀ।
ਜਿਸ ਤਰ੍ਹਾਂ ਤੁਸੀਂ ਆਪੇ ਖੁਦ ਕਿਹਾ ਕਿ ਇੱਕ ਡਿਫਰੈਂਟ ਕਨਸੈਪਟ ਜਿਹੜਾ ਨੇ ਚੁਣਿਆ ਹੈਗਾ ਬੇਟੀ ਨੇ, ਹਨਾ?
ਹਾਂਜੀ।
ਕਿਉਂਕਿ ਹੈਲਪ ਦੀ ਵੀ ਜ਼ਰੂਰਤ ਹੁੰਦੀ ਹੈ ਜਦੋਂ ਕੋਈ ਨਹੀਂ ਪਤਾ ਲੱਗਦਾ, ਪੁੱਛਣਾ ਵੀ ਹੁੰਦਾ ਮੰਮੀ ਪਾਪਾ ਨੂੰ ਵੀ ਇਹ ਕਿੱਥੋਂ ਕੀ ਕਰਾਂ।
ਹਾਂ
ਕਦੀ ਪੁੱਛਣ ਦੀ ਕੋਸ਼ਿਸ਼ ਕੀਤੀ ਨੇ?
ਹਾਂ
ਕਿਉਂਕਿ ਭਾਸ਼ਾਵਾਂ ਤਾਂ ਵੱਖਰੀਆਂ ਨੇ ਬਿਲਕੁਲ, ਤੁਹਾਨੂੰ ਨਹੀਂ ਆਉਂਦੀਆਂ ਹੈਗੀਆਂ।
ਹਾਂਜੀ, ਉਸ ਵਾਸਤੇ ਇਹਦੇ ਪਾਪਾ ਨੇ ਇਹਨੂੰ ਬਹੁਤ ਗਾਈਡ ਕੀਤਾ ਹੈ ਔਰ ਉਹਨਾਂ ਨੇ ਐਕਚੁਅਲੀ ਉਹ ਰੀਅਲੀ ਇਹਨਾਂ ਇਹਦੇ ਵਾਸਤੇ ਬਹੁਤ ਵੱਡੇ ਇਸ ਚੀਜ਼ ਲਈ ਗਾਈਡ ਰਹੇ ਨੇ। ਉਹਨਾਂ ਨੇ ਮਤਲਬ ਯੂਨੀਵਰਸਿਟੀ 'ਤੇ ਇਹਨੂੰ ਐਗਜ਼ਾਮ ਲਈ ਕਿਹਾ ਕਿ ਅਸਾਂ ਤੂੰ ਐਗਜ਼ਾਮ ਦੇ, ਅਤੇ ਇਹਨੇ ਫਿਰ ਉਸ ਚੀਜ਼ ਨੂੰ ਅੱਗੇ ਵਧਾ ਵਧਾਉਂਦੀ ਗਈ। ਉਸ ਇਹਦਾ ਪੈਸ਼ਨ ਸੀਗਾ ਕਿ ਮੈਂ ਸਿੱਖਣਾ ਹੈ, ਬਟ ਜਿਸ ਤਰ੍ਹਾਂ ਹੁਣ ਅਸੀਂ ਇਹਦਾ ਟੋਪਿਕ ਦਾ ਐਗਜ਼ਾਮ ਦ ਦਿੱਲੀ ਦਵਾਇਆ ਹੈ, ਉਹ ਵੀ ਇਹਨਾਂ ਨੇ ਮਤਲਬ ਇਹ ਚੀਜ਼ ਨੂੰ ਸਰਚ ਕਰਕੇ ਕਿ ਇਹ ਚੀਜ਼ 'ਤੇ ਆਪਣੇ ਐਗਜ਼ਾਮ ਦੇ ਕੇ ਸਰਟੀਫਿਕੇਟ ਹਾਸਿਲ ਕਰ ਸਕਦੀ ਹੈ, ਅਤੇ ਅਸੀਂ ਇਸ ਚੀਜ਼ ਲਈ ਇਹਨੂੰ ਮੋਟੀਵੇਟ ਕਰਦੇ ਰਹਿੰਦੇ ਹਾਂ।
ਬੇਟੀ ਕਹਿੰਦੀ ਵੀ ਮੈਂ ਆਪਣਾ ਜਿਹੜਾ ਗੋਲ ਨੇ ਅਚੀਵ ਕਰਨਾ ਹੈਗਾ, ਉਹਦੇ ਵਾਸਤੇ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਜਾ ਰਹੀ ਹੈ, ਕੀ ਕੁਝ ਕੀਤਾ ਜਾ ਰਿਹਾ ਹੁਣ?
ਹਾਂਜੀ। ਹਾਂ, ਹੁਣ ਨੈਕਸਟ ਇਹਦਾ ਇਹ ਹੈ ਕਿ ਇਹਨੇ ਮਤਲਬ ਉਹਦੇ ਵਿੱਚ ਡਿਗਰੀਜ਼ ਆਪਣੀ ਪਲੱਸ ਟੂ ਤੋਂ ਬਾਅਦ ਲਏਗੀ ਔਰ ਫਿਰ ਉਹ ਆਪਣਾ ਇਸ ਵਿੱਚ ਆਪਣਾ ਕਰੇਗੀ, ਕਰੀਅਰ ਬਣਾਏਗੀ।
ਲਾਸਟ ਸਵਾਲ, ਅ, ਜਿਸ ਤਰ੍ਹਾਂ ਦੇ ਨਾਲ ਅਜੇ ਵੀ ਕਈ ਮਾਪੇ ਹੈਗੇ ਨੇ ਜਿਹੜੇ ਕਹਿੰਦੇ ਵੀ ਬੇਟੀਆਂ ਨੂੰ ਨਹੀਂ ਪੜ੍ਹਾਉਣਾ ਚਾਹੀਦਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹੁਣ ਤਾਂ ਦੇਖੋ, ਮੇਰੇ ਖਿਆਲ ਨਾਲ ਇਹ ਸੋਚ ਕਾਫੀ ਬਦਲ ਚੁੱਕੀ ਹੈ ਹਰ ਪੇਰੈਂਟਸ ਦੀ ਕਿ ਉਹ ਆਪਣੇ ਬੱਚਿਆਂ ਨੂੰ ਘਰ ਨਹੀਂ ਬਿਠਾਉਂਦੇ ਜਾਂ ਇਹ ਸੋਚ ਨਹੀਂ ਹੈ। ਔਰ ਬਹੁਤ ਸਾਰੀਆਂ ਸਾਡੇ ਦੇਸ਼ ਦੀਆਂ ਬੇਟੀਆਂ ਨੇ ਬਹੁਤ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ ਸਾਰਿਆਂ ਵਾਸਤੇ, ਇੱਕ ਬਹੁਤ ਹੀ ਹਟ ਕੇ ਕੰਮ ਕਰਕੇ। ਈਵਨ ਕਿ ਸਾਡੇ ਦੇਸ਼ ਦੇ ਜਿਹੜੇ ਮੁੰਡੇ ਨੇ ਉਹ ਉਸ ਚੀਜ਼ ਨੂੰ ਆਪਣੇ ਮਤਲਬ ਵੇ ਤੋਂ ਹਟ ਚੁੱਕੇ ਨੇ, ਜਿਸ ਤਰ੍ਹਾਂ ਸਾਡੇ Punjab 'ਚ ਤਾਂ ਨਸ਼ਿਆਂ 'ਚ ਜ਼ਿਆਦਾ ਪੈ ਚੁੱਕੇ ਨੇ ਜਾਂ ਬਾਹਰ ਫੋਰਨ ਕੰਟਰੀ 'ਚ ਸੈਟਲ ਹੋ ਰਹੇ ਨੇ, ਪਰ ਬੇਟੀਆਂ ਨੇ ਸਾਡੇ ਦੇਸ਼ ਵਿੱਚ ਰਹਿ ਕੇ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ। ਅਤੇ ਵਨ ਆਫ my daughter ਇਹਨੇ ਵੀ ਇੱਕ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਹੈ। ਅਤੇ ਕਿਸੇ ਦੀ ਸੋਚ ਨਹੀਂ ਅੱਜ ਕੱਲ੍ਹ ਕਿ ਬੱਚਿਆਂ ਨੂੰ, ਬੇਟੀਆਂ ਨੂੰ, ਮੈਨੂੰ ਨਹੀਂ ਲੱਗਦਾ ਕਿ ਅਗਰ ਜੇ ਕਿਸੇ ਦੀ ਹੈ ਵੀ ਹੈ ਤਾਂ ਉਹ ਦੇਖਣ ਅਤੇ ਆਪਣੀ ਸੋਚ ਨੂੰ ਬਦਲਣ।